The Daily India News.
ਮੈਂ ਚਰਨਜੀਤ ਸਿੰਘ ਗਾਲਬ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਮੈਂ ਸਰਕਾਰ ਦੀਆਂ ਨੀਤੀਆਂ ਬਦਨੀਤੀਆਂ ਤੋਂ ਤੰਗ ਤੇ ਪਰੇਸ਼ਾਨ ਜੱਟਾਂ ਦੇ ਜੋ ਹਾਲਾਤ ਆ, ਜੋ ਆਵਾਜ਼ ਆ, ਕੋਈ ਬੁਲੰਦ ਨਹੀਂ ਕਰ ਰਿਹਾ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਬੰਨੇ ਸਾਨੂੰ ਪਾਣੀ ਛੱਡ ਕੇ ਸਾਡੇ ਲੋਕਾਂ ਨੂੰ ਤੁਸੀਂ ਰੋੜ੍ਹ ਦਿੱਤਾ ਤੇ ਦੂਸਰਾ ਸੋਨੇ ਵਰਗੀ ਸਾਡੀ ਜਿੰਸ ਆ, ਜਿਹੜੀ ਸੋਨੇ ਵਰਗੀ ਫਸਲ ਆ, ਇਹਦਾ ਅੱਜ ਵਪਾਰੀਆਂ ਕੋਲ ਲੁੱਟ ਖਸੁੱਟ ਸਾਡੀ ਹੋ ਰਹੀ ਆ। ਮੰਡੀਆਂ ਦੇ ਵਿੱਚ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਰੁਪਈਆ ਰੇਟ ਲੱਗ ਰਿਹਾ। ਪਰ ਬੜੀ ਸ਼ਰਮ ਦੀ ਗੱਲ ਆ, ਸਰਕਾਰ ਦਾ ਕੋਈ ਨੁਮਾਇੰਦਾ ਬੋਲਦਾ ਨਹੀਂ, ਕਿਉਂਕਿ ਸਾਰੇ ਰਲੇ ਹੋਏ ਅਫਸਰ ਤਾਂ ਜਿੰਨੇ ਵਪਾਰੀ ਆ ਸਾਰੇ ਰਲੇ ਹੋਏ ਆ, ਰਲ ਕੇ ਜੱਟਾਂ ਦੀ ਲੁੱਟ ਖਸੁੱਟ ਕਰ ਰਹੇ ਆ। ਪਰ ਮੈਂ ਇਹ ਚੇਤਾਵਨੀ ਦੇਣੀ ਚਾਹੁੰਦਾ, ਮੇਰੀ ਕੋਈ ਟਾਈਮ ਪਹਿਲੋਂ ਡੀਸੀ ਆਫਿਸ, ਡੀਸੀ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਆ, ਇਹ- ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਆ ਫੂਡ ਦੇ, ਉਹਨਾਂ ਨਾਲ ਵੀ ਗੱਲ ਹੋ ਚੁੱਕੀ ਆ। ਮੈਂ ਇਹ ਦੱਸਣਾ ਚਾਹੁੰਦਾ, ਕੱਲ੍ਹ ਤੋਂ ਕੋਈ ਵਪਾਰੀ ਇਹ ਮੰਡੀਆਂ 'ਚ ਨਹੀਂ ਵੜਨ ਦਿਆਂਗੇ। ਜਿਹੜਾ ਵਪਾਰੀ ਜ਼ਿਮੀਂਦਾਰ ਦਾ ਰੇਟ ਘੱਟ ਲਾਉਂਦਾ, ਸੋਨੇ ਵਾਂਗੂ ਪਾਲੀ ਫਸਲ ਦਾ ਰੇਟ ਘੱਟ ਲਾਉਂਦਾ, ਉਹਨੂੰ ਅਸੀਂ ਮੰਡੀ 'ਚ ਬਿਲਕੁਲ ਨਹੀਂ ਵੜਨ ਦਿਆਂਗੇ। ਬਿਲਕੁਲ ਮੰਡੀਆਂ ਦੇ ਬਾਹਰ ਸਾਨੂੰ ਆਪਣੇ ਭਾਵੇਂ ਮੋਰਚੇ ਲਾਉਣੇ ਪੈਣ। ਜਿਹੜੀਆਂ ਫਰਮਾਂ ਖਾਸ ਕਰਕੇ ਉਹ ਯਾਦ ਰੱਖਣ, ਜਿਹੜੀਆਂ ਫਰਮਾਂ ਵੀ ਰੇਟ ਘੱਟ ਲਾਉਂਦੀਆਂ, ਅੱਜ ਉਹ ਫੇਰ ਦੁਬਾਰਾ ਸਾਨੂੰ ਲੁੱਟਣਾ ਘਸੁੱਟਣਾ ਚਾਹੁੰਦੀਆਂ। ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਪੰਜਾਬ 'ਚੋਂ ਬਾਈਕਾਟ ਕਰਾ ਦਿਆਂਗੇ ਹਰ ਮੰਡੀ ਦੇ ਵਿੱਚੋਂ। ਬੰਦੇ ਦੇ ਪੁੱਤ ਬਣ ਕੇ ਜੋ ਵੀ ਜਿਹੜੀ ਫਸਲ ਆ ਜਿੱਦਾਂ ਦੀ ਹੈਗੀ ਉਹਨੂੰ ਜਾਂ ਖਰੀਦੋ, ਨਹੀਂ ਤਾਂ ਬਿਲਕੁਲ ਸਾਰੇ ਟੋਟਲ ਵਪਾਰੀਆਂ ਦਾ ਬਾਈਕਾਟ ਕਰਾਂਗੇ ਕੱਲ੍ਹ ਤੋਂ। ਮੈਂ ਫਿਰ ਸਰਕਾਰ ਨੂੰ ਵੀ ਇਹ ਬੇਨਤੀ ਕਰਦਾ ਵੀ ਇਹਦਾ ਜਿਹੜਾ ਅਗਲਾ ਪ੍ਰੋਗਰਾਮ ਆ ਉਹਦੀ ਸਰਕਾਰ ਜ਼ਿੰਮੇਵਾਰ ਰਹੂਗੀ, ਤੇ ਜਿਹੜਾ ਵਪਾਰੀ ਅੱਜ ਜ਼ਿਮੀਂਦਾਰਾਂ ਦੀ ਫਸਲ ਦਾ ਕੋਈ ਹਜ਼ਾਰ, ਗਿਆਰਾਂ ਸੌ, ਬਾਰਾਂ ਸੌ ਰੁਪਈਆ ਆਣ ਕੇ ਲਾਊਗਾ, ਉਹ ਆਪਣਾ ਆਪ ਜ਼ਿੰਮੇ, ਉਹ ਸਾਡੀ ਗਾਲ ਕੱਢਣ ਦੇ ਬਰਾਬਰ ਹੋਊਗਾ, ਜਿਹੜਾ ਸਾਡੇ ਰੇਟ ਦਾ ਜਿਸ ਜਿੰਸ ਦਾ ਰੇਟ ਘੱਟ ਲਾਊਗਾ। ਤਾਂ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਕੱਲ੍ਹ ਤੱਕ ਆਪ ਸੁਧਾਰ ਕਰ ਲਓ, ਨਹੀਂ ਤੇ ਕੱਲ੍ਹ ਤੋਂ ਹੀ ਕੋਈ ਵਪਾਰੀ ਵੜਨ ਨਹੀਂ ਦੇਣਾ ਤੇ ਤੁਹਾਨੂੰ ਵੀ ਨਹੀਂ ਇਲਾਕੇ 'ਚ ਵੜਨ ਦੇਣਾ। ਤੁਹਾਨੂੰ ਘਰਾਂ ਤੋਂ ਬਾਹਰ ਨਹੀਂ ਨਿਕਲਣ ਦਿਆਂਗੇ। ਜਿੰਨੇ ਐਮਐਲਏ, ਮਿਨਿਸਟਰ ਜਾਂ ਸਰਕਾਰੀ ਅ, ਅਦਾਰੇ ਆ, ਇਹਨਾਂ ਨੂੰ ਦਫ਼ਤਰਾਂ 'ਚ ਬੰਦ ਕਰਾਂਗੇ ਬਾਕੀਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਟ ਮੈਂ ਆਪਣੇ ਜੱਟ ਭਰਾਵਾਂ ਨੂੰ ਅਪੀਲ ਕਰਨੀ ਚਾਹੁੰਦਾ, ਜਿਹੜੇ ਮਰ ਗਏ ਝੋਨੇ ਉਹਨਾਂ ਦਾ ਵੀ ਸਿਦਕ ਕੀਤਾ, ਇੱਕ ਵਾਰੀ ਨਾਲ ਇਕੱਠੇ ਹੋ ਕੇ ਸਿਦਕ ਕਰੋ, ਥੋੜਾ ਟਾਈਮ ਕੱਢੋ, ਇਹਨਾਂ ਸਾਰਿਆਂ ਨੂੰ ਨੱਥ ਪਾ ਦਿਆਂਗੇ। ਜਿਹੜੇ ਰੇਟ ਤੇ ਵਿਕਣ ਵਾਲੀਆਂ ਸਾਡੀਆਂ ਜਿੰਸਾਂ ਉਸੇ ਰੇਟ ਤੇ ਇਹਨਾਂ ਨੂੰ ਵੇਚਾਂਗੇ। ਬਿਲਕੁਲ ਮੈਂ ਵਪਾਰੀਆਂ ਨੂੰ ਵੀ ਕਹਿ ਦੇਣਾ ਚਾਹੁੰਦਾ, ਸਰਕਾਰ ਨੂੰ ਵੀ ਕਹਿ ਦੇਣਾ ਚਾਹੁੰਦਾ, ਜਿਹੜੇ ਵਪਾਰੀ ਸਾਡੀ ਫਸਲ ਦਾ ਰੇਟ ਘੱਟ ਘੱਟ ਲਾਉਂਦੇ ਆ, ਉਹ ਬਿਲਕੁਲ ਕੱਲ੍ਹ ਨੂੰ ਮੰਡੀਆਂ 'ਚ ਨਾ ਆਉਣ। ਨਹੀਂ।
The Daily India News.